ਚਲੋ ਕੋਈ ਨਹੀਂ, ਫਿਰ ਸਹੀ ਹੋਏਗਾ।
ਉਹ ਚਲੋ ਸਾਡੇ ਵਾਰਡ ਵਾਸੀ ਗੱਡੀਆਂ ਬਣ ਗਈਆਂ, ਇੱਕ ਮੇਨ ਰੋਡ ਦੀ ਹੈਗੀ ਹੈ, ਉਹ ਗੱਡੀ ਨਾ ਆਉਣ ਕਰਕੇ ਰੁਕੀ ਸੀ। ਜਿਹੜੀ ਯੂਨੀਵਰਸਿਟੀ ਜਿਹੜੀ ਹੈ ਰੋਡ ਆ, ਉਹਦੇ ਕਰਕੇ ਰੁਕੀ। ਦੇਖਦੇ ਆ ਕੋਈ ਨਾ ਕੋਈ ਸਾਧਨ ਦਾ ਪਾਣੀ ਪੂਣੀ ਜਿਹੜੀ ਆ ਉਹ ਥੋੜਾ ਜਿਹਾ ਟੁੱਟਾ ਜਿਹਾ।
ਪਤਾ ਨਹੀਂ ਕੀ ਕਾਰਨ ਕਹਿੰਦਾ, ਜਦੋਂ ਆਪਾਂ ਮੁੜ ਕੇ ਮੋਟਰ ਛੱਡਦੇ ਆ ਨਾ, ਉਹ ਵੀ ਹੈਗੀ ਪ੍ਰੋਬਲਮ।
ਲਵਲੀ ਕਿੱਥੇ ਆ ਲਵਲੀ?
ਹਾਂਜੀ ਹੰਸ ਸਾਹਿਬ।
ਅੱਜ ਅਸੀਂ ਆਪਣੀ ਵਾਰਡ ਦੇ ਵਿੱਚ ਇਸ ਆਏ ਆ ਔਰ ਸਾਰਿਆਂ ਨੂੰ ਜਿਹੜਾ ਰੂਬਰੂ ਹੋਏ ਆ, ਸਾਰਿਆਂ ਨਾਲ ਜਿਹੜਾ ਇਲਾਕੇ ਦੀ ਡਿਵੈਲਪਮੈਂਟ ਬਾਰੇ ਜਾਂ ਪ੍ਰੋਬਲਮ ਬਾਰੇ ਡਿਸਕਸ ਕੀਤਾ। ਔਰ ਇਸ ਤੋਂ ਇਲਾਵਾ ਸਾਡੇ ਨਾਲ ਸਾਡੇ ਦੇ ਵਿੱਚ ਸਾਡੇ ਰਵਿੰਦਰ ਹੰਸ ਜੀ, ਜਿਹੜੇ ਐਸਸੀ ਕਮਿਸ਼ਨ ਦੇ ਡਾਇਰੈਕਟਰ ਨੇ, ਔਰ ਸਾਡੇ ਨਾਲ ਸਾਡਾ ਛੋਟਾ ਵੀਰ ਪਵਨ ਠਾਕਰ, ਜਿਹੜੇ ਸਾਡੇ ਬਲਾਕ ਪ੍ਰਧਾਨ ਨੇ ਇੱਥੋਂ ਦੇ, ਉਹ ਵੀ ਆਏ ਨੇ। ਸੋ ਜਿੱਥੇ ਅਸੀਂ ਆਪਣੀਆਂ ਆਮ ਆਦਮੀ ਪਾਰਟੀ ਦੀਆਂ ਕੰਮਕਾਰ ਸੰਬੰਧੀ ਜਿਹੜੀਆਂ ਉਪਲਬਧੀਆਂ ਨੇ, ਉਹ ਡਿਸਕਸ ਕੀਤੀਆਂ ਔਰ ਲੋਕਾਂ ਦੇ ਵਿੱਚ ਜਿਹੜਾ ਮਿਲ ਕੇ ਸੁਝਾਅ ਵੀ ਲਏ ਨੇ ਔਰ ਜੋ ਜੋ ਅਸੀਂ ਕੰਮ ਕੀਤੇ ਨੇ ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਲਈ ਔਰ ਜੋ ਡਿਵੈਲਪਮੈਂਟ ਕੀਤੀ ਹੈ, ਜਿੰਨੇ ਵੀ ਅਸੀਂ ਕੋਈ ਪਾਲਿਸੀਆਂ ਬਣਾਈਆਂ ਨਸ਼ਿਆਂ ਦੇ ਖਿਲਾਫ ਹੈ, ਸਕੂਲ ਅਪਗ੍ਰੇਡ ਕੀਤੇ ਨੇ, ਮੁਹੱਲਾ ਕਲੀਨਿਕਾਂ ਬਣਾਈਆਂ ਨੇ, ਮੈਡੀਕਲ ਜਿਹੜੇ ਨੇ, ਔਰ ਬਹੁਤ ਸਾਰੇ ਨੌਕਰੀਆਂ ਜਿਹੜੀਆਂ ਦਿੱਤੀਆਂ ਨੇ ਉਹ ਬਗੈਰ ਕਿਸੇ ਸਿਫਾਰਿਸ਼ ਦੇ, ਬਗੈਰ ਕਿਸੇ ਕਰਪਸ਼ਨ ਦੇ। ਸੋ ਇਹ ਚੀਜ਼ਾਂ ਬਾਰੇ ਅੱਜ ਡਿਸਕਸ ਹੋਇਆ ਔਰ ਲੋਕਾਂ ਨੂੰ ਜਾਗਰੂਕ ਕਰਾਇਆ ਔਰ ਲੋਕਾਂ ਦੇ ਨਾਲ ਜਿਹੜੀਆਂ ਰਾਏ ਜਿਹੜੀ ਹੈ ਉਹਨਾਂ ਦੀਆਂ ਵੀ ਲਈਆਂ ਨੇ, ਸੋ ਸੁਜੈਸ਼ਨਾਂ ਵੀ ਲਈਆਂ ਨੇ ਔਰ ਆਉਣ ਵਾਲੀ 2027 ਦੀਆਂ ਇਲੈਕਸ਼ਨਾਂ ਲਈ ਜਿਹੜਾ ਇਹ ਲਾਮਬੰਦ ਕਰ ਰਹੇ ਆ।
ਕਿਹੜੇ ਕਿਹੜੇ ਕੰਮ ਇਲਾਕੇ ਦੇ ਵਿੱਚ ਕਰਾਏ?
ਇਲਾਕੇ ਦੇ ਵਿੱਚ ਕੰਮ ਦਾ ਨਾਂ ਕੀ ਲਈਏ, ਕੰਮ ਇਹਦੇ ਵਿੱਚ ਟਿਊਬਵੈੱਲ ਲੱਗ ਗਿਆ, ਟਿਊਬਵੈੱਲ ਲੱਗ ਗਏ, ਇੱਥੇ ਸੜਕਾਂ ਬਣ ਗਈਆਂ, ਜਿਹੜੇ ਅਪਗ੍ਰੇਡ ਟਰਾਂਸਫਾਰਮਰ ਹੋਣੇ ਸੀ ਉਹ ਹੋ ਗਏ, ਤਾਰਾਂ ਪੈ ਗਈਆਂ। ਲੇਕਿਨ ਫਿਰ ਵੀ ਮੈਂ ਇਹ ਗੱਲ ਤੁਹਾਨੂੰ ਤੁਹਾਡੇ ਜ਼ਰੀਏ ਨਾਲ ਕਹਿਣਾ, ਕੰਮ ਕਦੀ ਖਤਮ ਨਹੀਂ ਹੁੰਦੇ। ਕੰਮ ਕੁਛ ਹੁੰਦੇ ਨੇ, ਕੰਮ ਹੋਰ ਅੱਗੇ ਆ ਜਾਂਦੇ ਨੇ, ਹੋਰ ਅੱਗੇ ਆ ਜਾਂਦੇ ਨੇ। ਸੋ ਡਿਵੈਲਪਮੈਂਟ ਦੇ ਕੰਮ ਨਿਰੰਤਰ ਜਿਹੜੇ ਜਾਰੀ ਰਹਿਣਗੇ, ਉਹਦੇ 'ਚ ਕੋਈ
ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਪ੍ਰਭਾਰੀ ਸਾਬਕਾ ਆਪਣੇ ਡਿਪਟੀ ਸੀਐਮ ਮਨੀਸ਼ ਸਿਸੋਦੀਆ ਜੀ ਔਰ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਦਾਸ ਦੀ ਡਿਊਟੀ ਲੱਗੀ ਹੈ ਕਿ ਪੂਰੇ ਪੰਜਾਬ ਦੇ ਅੰਦਰ ਹੀ ਪਿੰਡਾਂ 'ਚ ਸਰਪੰਚੀ, ਸ਼ਹਿਰਾਂ 'ਚ ਕਾਰਪੋਰੇਸ਼ਨ, ਨਗਰ ਨਿਗਮ ਦੀਆਂ ਵਾਰਡਾਂ 'ਚ ਜਾ ਕੇ ਲੋਕਲ ਲੀਡਰਸ਼ਿਪ ਨੂੰ ਨਾਲ ਲੈ ਕੇ, ਜਿਹੜੇ ਸਾਡੇ ਇਸ ਤਰ੍ਹਾਂ ਮੇਅਰ ਸਾਹਿਬ ਹੈ, ਇਹਨਾਂ ਦਾ ਵਾਰਡ ਹੈ, ਲੇਕਿਨ ਸਾਡੇ ਸਿਟੀ ਫਾਦਰ ਹੈ, ਤਾਂ ਅਸੀਂ ਆਪਣੇ ਵਲੰਟੀਅਰ ਨੂੰ ਵਾਰਡ ਦੇ ਵਿੱਚ ਆਪਣੇ ਜਿਹੜੇ ਵਾਰਡ ਦੇ ਵੋਟਰ ਹੈ ਉਹਨਾਂ ਨੂੰ ਇੱਕ ਮਿਲ ਕੇ ਜੋ ਅਸੀਂ 3.5 ਸਾਲ ਦੇ ਵਿੱਚ ਕੰਮ ਕੀਤਾ, ਉਹਦੇ ਬਾਰੇ ਜਾਣਕਾਰੀ ਦੇਣੀ ਹੈ, ਜੋ ਹੋਰ ਕੁਝ ਹੋਣ ਵਾਲਾ ਉਹਨਾਂ ਕੋਲ ਜਾਣਕਾਰੀ ਲੈਣੀ ਹੈ, ਤਾਂ ਕਿ 2027 ਦੇ ਵਿੱਚ ਇਹ ਸਰਕਾਰ ਜਿਹੜੀ ਦੁਬਾਰਾ ਰਿਪੀਟ ਹੋਣ ਜਾ ਰਹੀ ਹੈ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਦੀ ਅਗਵਾਈ 'ਚ। ਔਰ ਇਹ ਸਭ ਤੁਸੀਂ ਲੋਕਾਂ ਨੇ ਹੀ ਵੋਟਾਂ ਪਾਈਆਂ ਤੇ ਸਰਕਾਰ ਬਣੀ ਹੈ ਔਰ ਐਡਾ ਵੱਡਾ ਮੈਂਡੇਟ ਜਿਹੜਾ ਹੈ, 117 ਚੋਂ 192 ਸੀਟਾਂ ਸਾਨੂੰ ਜਿਤਾਈਆਂ ਹੈ। ਤਾਂ ਇਹ ਵੋਟਰਾਂ ਦਾ, ਇਹਨਾਂ ਲੋਕਾਂ ਦਾ ਸਾਡੇ ਸਿਰ ਤੇ ਬਹੁਤ ਕਰਜ਼ਾ, ਬਹੁਤ ਅਹਿਸਾਨ ਹੈ। ਔਰ ਜੋ ਕੁਛ ਕੰਮ ਹੋ ਗਿਆ, ਜਿੱਦਾਂ ਮੇਅਰ ਸਾਹਿਬ ਨੇ ਦੱਸੇ ਸੀ, ਦੱਸਤੇ ਹੈ, ਔਰ ਜੋ ਹੋਣ ਵਾਲੇ ਹੈ, ਕੁਛ ਹੋਰ ਇਹਦੇ 'ਚ ਡਿਵੈਲਪ ਕਰਨਾ ਹੈ, ਕੋਈ ਹੋਰ ਕੰਮ ਕਰਨਾ, ਆਪਣੇ ਵਲੰਟੀਅਰ ਨੂੰ ਪੁੱਛ ਰਹੇ ਹੈ, ਆਪਣੇ ਵੋਟਰ ਨੂੰ ਪੁੱਛ ਰਹੇ ਹੈ, ਤਾਂ ਕਿ ਜਿਹੜਾ ਅਸੀਂ ਉਸ ਕੰਮ ਨੂੰ ਵੀ ਛੇਤੀ ਤੋਂ ਛੇਤੀ ਪੂਰਾ ਕਰਕੇ ਤੇ ਇਸ ਤੇ ਪੰਜਾਬ ਦੇ ਅੰਦਰ ਦੁਬਾਰਾ ਸਰਕਾਰ ਬਣਾ ਸਕੀਏ ਔਰ ਲੋਕਾਂ ਨੂੰ ਬਹੁਤ ਵਧੀਆ ਅੱਛਾ ਪ੍ਰਸ਼ਾਸਨ। ਜਿੱਦਾਂ ਮੇਅਰ ਸਾਹਿਬ ਨੇ ਕਿਹਾ, ਦੇਸ਼ ਦੇ ਅੰਦਰ ਰੋਟੀ, ਕੱਪੜਾ ਔਰ ਮਕਾਨ ਦੀ ਬਹੁਤ ਵੱਡੀ ਸਮੱਸਿਆ ਹੈ। ਜਿਸ ਤਰ੍ਹਾਂ ਅਸੀਂ ਨੌਕਰੀਆਂ ਦਿੱਤੀਆਂ, ਮੁਹੱਲਾ ਕਲੀਨਿਕ ਬਣਾਈ ਹੈ, ਬਹੁਤ ਜਿਹੜੇ ਕੰਮ ਹੋਏ ਹੈ ਔਰ ਜਿਹੜੇ ਹੋਣ ਵਾਲੇ ਹੈ, ਉਹ ਵੀ ਕਰਨ ਵਾਸਤੇ ਅੱਜ ਅਸੀਂ ਇੱਥੇ ਵਿਚਾਰ ਵਟਾਂਦਰਾ ਕੀਤਾ। ਮੈਂ ਇੱਥੇ ਦੇ ਵਾਰਡ ਦੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਆਪਣੇ ਵਲੰਟੀਅਰ ਦਾ ਧੰਨਵਾਦ ਕਰਦਾ ਔਰ ਮੇਅਰ ਸਾਹਿਬ ਦਾ, ਸਾਡੇ ਬਲਾਕ ਪ੍ਰਧਾਨ ਨਾਲ ਆ ਪਵਨ ਠਾਕੁਰ ਜੀ, ਸਾਡੇ ਵਲੰਟੀਅਰ ਆ, ਭੈਣ ਜੀ ਹੋਣੀ, ਬੱਚੇ, ਸਭ ਦਾ ਬਹੁਤ ਬਹੁਤ ਧੰਨਵਾਦ।
ਅੱਜ ਮੇਅਰ ਸਾਹਿਬ ਜਤਿੰਦਰ ਸਿੰਘ ਜੀ ਮੋਤੀ ਭਾਟੀਆ ਜੀ, ਮੇਅਰ ਸਾਹਿਬ ਅੱਜ ਵਾਰਡ ਨੰਬਰ 26 'ਚ ਆਪਣਾ ਦੌਰਾ ਕਰਨ ਆਏ ਸੀ। ਨਾਲ ਉਹਨਾਂ ਦੇ ਚੇਅਰਮੈਨ ਸੀ। ਉਹਨਾਂ ਨੂੰ ਵਾਰਡ ਵਾਸੀਆਂ ਨੇ ਸਾਰੀਆਂ ਆਪਣੀਆਂ ਮੁਸ਼ਕਲਾਂ ਦੱਸੀਆਂ ਨੇ। ਉਹਨਾਂ ਨੇ ਹਰ ਇੱਕ ਭਰੋਸਾ ਦਵਾਇਆ ਕਿ ਹਰ ਮੁਸ਼ਕਲ ਦਾ ਹੱਲ ਸਹੀ ਤਰ੍ਹਾਂ ਤੇ ਸਹੀ ਟਾਈਮ ਤੇ ਕੀਤਾ ਜਾਏਗਾ।
ਕੀ ਕੀ ਮੁਸ਼ਕਲ ਆ ਰਹੀ?
ਇੱਕ ਗੰਦੇ ਪਾਣੀ ਦੀ ਸਮੱਸਿਆ ਸੀ ਤੇ ਤਿਲਕ ਨਗਰ 'ਚ, ਉਹ ਵੀ ਇਹਨਾਂ ਆਸ਼ਵਾਸਨ ਦੇ ਕੇ ਗਏ ਕਿ ਇਹਨਾਂ ਪਾਈਪ ਬਦਲ ਦਿੱਤੀ ਜਾਏਗੀ। ਹੋਰ ਇੱਕ ਗਲੀਆਂ ਬਣਾਉਣ ਦੀਆਂ ਸਮੱਸਿਆ ਸੀ, ਚਾਰ ਪੰਜ ਗਲੀਆਂ ਬਣਾਉਣੀਆਂ, ਉਹ ਵੀ ਬਣਾਉਣ ਦੀ ਸ਼ੁਰੂ ਕਰ ਦਿੱਤੀਆਂ ਜਾਣਗੀਆਂ ਕੱਲ੍ਹ ਹੀ ਉਹਨਾਂ ਦੀਆਂ। ਔਰ ਇੱਕ ਤਾਰ ਦੀ ਪ੍ਰੋਬਲਮ ਮੇਨ ਬਾਜ਼ਾਰ 'ਚ, ਉਹ ਵੀ ਉਹਨਾਂ ਨੇ ਜੇਈ ਸਾਹਿਬ ਨੂੰ ਕਹਿ ਦਿੱਤਾ ਕਿ ਉਹ ਇੱਕ ਦੋ ਦਿਨਾਂ 'ਚ ਹੱਲ ਕਰ ਦਿੱਤੀ ਜਾਏਗੀ।
ਸਫਾਈ ਦਾ ਕੀ ਮਸਲਾ ਹੈ?
ਸਫਾਈ ਦਾ ਮਸਲਾ ਠੀਕ ਹੈ, ਆ ਰਹੀਆਂ ਗੱਡੀਆਂ, ਕਹਿੰਦੇ ਜਿਹੜੀ ਕੋਈ ਪ੍ਰੋਬਲਮ ਮੈਨੂੰ ਦੱਸੋ, ਉਸੇ ਵੇਲੇ ਹੱਲ ਕੀਤਾ ਜਾਏਗਾ ਉਹਦਾ।
ਗਲੀਆਂ ਕਿਹੜੀਆਂ ਕਿਹੜੀਆਂ ਬਣਨ ਵਾਲੀਆਂ?
ਗਲੀਆਂ ਸੁੰਦਰ ਨਗਰ 1, 2, 3, 4, 5, 6 ਨੰਬਰ ਗਲੀਆਂ ਬਣਨੀਆਂ, ਇੱਕ ਸੁੰਦਰ ਨਗਰ 9 ਨੰਬਰ ਗਲੀ ਬਣਨੀ ਹੈ, ਉਹ ਵੀ ਉਹਨਾਂ ਨੇ ਕਹਿ ਤਾ ਕਿ ਜਲਦੀ ਬਣਾ ਦਿੱਤੀ ਜਾਏਗੀ।
ਲਾਈਟਾਂ, ਕੁਰਸੀਆਂ ਪਾਰਕ?
ਬਾਕੀ ਪਾਰਕ ਦੇ ਵਿੱਚ ਉਹਨਾਂ ਨੇ ਕਿਹਾ ਕੋਈ ਪਲਾਂਟੇਸ਼ਨ ਕਰਵਾਉਣੀ ਹੈ, ਕੋਈ ਕੁਰਸੀਆਂ ਲਵਾਉਣੀਆਂ, ਉਹ ਦੱਸੋ। ਉਹਨਾਂ ਨੂੰ ਦੱਸਤਾ, ਆਪਣੀ ਪ੍ਰੋਬਲਮ ਦੱਸਤੀ ਆ, ਉਹ ਕਹਿੰਦੇ ਭੇਜ ਦਿੱਤੀਆਂ ਜਾਣਗੀਆਂ, ਜਲਦੀ ਹੱਲ ਕਰਤਾ ਜਾਏਗਾ।
ਹਾਂਜੀ, ਮੋਤੀ ਭਾਟੀਆ ਸਾਹਿਬ ਸਾਡੀ ਗਲੀ ਦੇ ਵਿੱਚ ਆਏ ਸੀ। ਅਸੀਂ ਉਹਨਾਂ ਨੂੰ ਕੰਪਲੇਂਟ ਕੀਤੀ, ਰਿਕੁਐਸਟ ਕੀਤੀ ਵੀ ਸਾਡੇ ਪਾਣੀ ਬਹੁਤ ਗੰਦਾ ਆ ਰਿਹਾ ਵੇ, ਇਸ ਲਈ ਉਹਨਾਂ ਨੂੰ ਪਾਈਪਾਂ ਬਦਲਾਈਆਂ ਜਾਣ ਉਹਨਾਂ ਦੀਆਂ ਤੇ ਸਾਨੂੰ ਬਿਮਾਰੀ ਤੋਂ ਬਚਾਇਆ ਜਾਵੇ। ਮੋਤੀ ਭਾਟੀਆ ਸਾਹਿਬ ਬਹੁਤ ਅੱਛੇ ਬੰਦੇ ਨੇ, ਸਾਨੂੰ ਉਹਨਾਂ ਤੇ ਬਹੁਤ ਮਾਣ ਹੈ।
ਹਾਂਜੀ, ਅੱਜ ਹੀ ਇਹਨਾਂ ਨੇ ਕੰਪਲੇਂਟ ਕੀਤੀ ਸੀ ਤਿਲਕ ਨਗਰ ਦੇ ਵਿੱਚੋਂ ਕਿ ਸਾਡੀ 26 ਨੰਬਰ ਵਾਰਡ ਦੇ ਵਿੱਚ ਤਿਲਕ ਨਗਰ ਦੇ ਵਿੱਚ ਆਹ ਪ੍ਰੋਬਲਮ ਚੱਲ ਰਹੀ ਆ, ਤੇ ਭਾਜੀ ਨੇ ਅੱਜ ਹੀ ਆਣ ਕੇ ਤਿਲਕ ਨਗਰ ਦੀ ਵਿਜ਼ਿਟ ਕੀਤੀ, ਸੁੰਦਰ ਨਗਰ ਵੀ ਗਏ ਕਿ ਆਪਣੇ ਇਲਾਕੇ ਦੇ ਵਿੱਚ ਹਰ ਵੇਲੇ ਉਹ ਹਾਜ਼ਰ ਰਹਿੰਦੇ ਆ। ਤੇ ਅੱਜ ਹੀ ਮੈਂ ਕਿਹਾ ਕੱਲ੍ਹ ਦੀ ਕੰਪਲੇਂਟ ਕੀਤੀ, ਕੱਲ੍ਹ ਕੇ ਪਰਸੋਂ ਦੀ ਗੱਲ ਕੀਤੀ, ਕੱਲ੍ਹ ਕੇ ਪਰਸੋਂ ਇਹਨਾਂ ਨੇ ਗੱਲ ਕੀਤੀ ਤੇ ਉਸੇ ਵੇਲੇ ਹਾਜ਼ਰ ਹੋ ਗਏ ਵੀ ਆਣ ਕੇ ਉਹਨਾਂ ਨੇ ਦੱਸਿਆ ਕਿ ਆਪਾਂ ਇੱਥੋਂ ਪਾਈਪਾਂ ਹੀ ਚੇਂਜ ਕਰਵਾ ਦਿੰਦੇ ਆ।
ਫੋਨ ਕੀਤਾ।
ਭਰੋਸਾ ਵਧੀਆ ਹੈ, ਠੀਕ। ਬਾਕੀ ਕੰਮ ਤੇ ਕੋਈ ਮੁਸ਼ਕਲ ਤੇ ਨਹੀਂ ਹੈਗੀ, ਬਾਕੀ ਕੰਮ ਤੇ ਸਾਰੇ ਹੋ ਰਹੇ ਆ। ਕੋਈ ਥੋੜੀ ਬਹੁਤੀ ਪ੍ਰੋਬਲਮ ਇਹ ਜ਼ਿਆਦਾ ਗੰਦੇ ਪਾਣੀ ਦੀ ਪ੍ਰੋਬਲਮ ਤਾਂ ਆਉਂਦੀ ਪਈ ਆ ਵੀ ਇੱਥੇ ਉਹਨਾਂ ਨੇ ਗੈਸ ਪਾਈਪ ਪਾਈ ਹੈ ਨਾ ਜਿਹੜੀ, ਉਹ ਗੈਸ ਪਾਈਪ ਪੈਣ ਕਰਕੇ ਉਹ ਸੀਵਰੇਜ ਨੂੰ ਪਾਈਪ ਨੂੰ ਕਦੇ ਹਿੱਟ ਕਰ ਗਈ ਆ, ਉਹਦੇ ਕਰਕੇ ਜ਼ਿਆਦਾ ਪ੍ਰੋਬਲਮ ਗੰਦੇ ਪਾਣੀ ਦੀ ਚੱਲਣ ਦੀ ਆ ਵੀ ਕਦੇ ਨਾ ਕਦੇ, ਕਦੇ ਨਾ ਕਦੇ ਉਹ ਗੰਦਾ ਪਾਣੀ ਜਿਹੜਾ ਆ ਉਹ ਥੱਲੋਂ ਰਲ ਜਾਂਦਾ ਰਿਹਾ। ਹੋਰ ਕੋਈ ਹੋਰ ਉਹ ਫਾਲਟ ਤਾਂ ਲੱਭੇ ਕਿ ਪਾਣੀ ਉੱਪਰ ਨੂੰ ਆਵੇ ਗੰਦਾ ਪਾਣੀ ਜਾਂ ਕਿਤੇ ਉਹ ਫਾਲਟ ਨਹੀਂ ਲੱਭਣ ਦਿਆ ਮੇਨ। ਉਹ ਬੜੀ ਬੜੀ ਜਗ੍ਹਾ ਤੇ ਐਂਡ ਕੈਪ ਲਾਈਆਂ, ਕੋਈ ਮਸਲਾ ਹੱਲ ਹੋ ਜਾਏਗਾ। ਹੋਰ 5-7 ਦਿਨ ਤੱਕ ਸਾਰੇ ਗੰਦੇ ਪਾਣੀ ਦਾ ਮਸਲਾ ਹੱਲ ਹੋ ਜਾਏਗਾ। ਭਾਜੀ ਨੇ ਵੀ ਇਹੋ ਹੀ ਕਿਹਾ ਕਿ ਆਪਣੇ ਨਾਲ ਇਲਾਕੇ ਦੇ ਮੇਅਰ ਸਾਹਿਬ ਨੇ ਕੰਮ ਕਰਾਉਣਗੇ, ਸਾਰੇ ਕਰਦੇ ਪਏ ਨੇ, ਸਹੀ ਕਰਦੇ ਪਏ ਨੇ ਸਾਰਾ ਕੁਝ।
ਸਾਹਿਬ, ਮੇਅਰ ਸਾਹਿਬ ਅੱਜ ਆਏ ਸੀ ਸਾਡੇ ਵਾਰਡ ਨੰਬਰ 26 'ਚ। ਅਸੀਂ ਉਹਨਾਂ ਨੂੰ ਕੁਝ ਪ੍ਰੋਬਲਮ ਦੱਸੀਆਂ। ਅੱਗੇ ਵੀ ਉਹ ਹਮੇਸ਼ਾ ਹੀ ਪ੍ਰੋਬਲਮਸ ਜਦੋਂ ਅਸੀਂ ਕਹਿੰਦੇ ਹਾਂ ਸੋਲਵ ਕਰਵਾਉਂਦੇ ਆ। ਅੱਜ ਅਸੀਂ ਉਹਨਾਂ ਨੂੰ ਹੋਰ ਤਿੰਨ ਚਾਰ ਦੱਸੀਆਂ, ਜਿਵੇਂ ਇੱਥੇ ਪਾਰਕ ਹੈ, ਉਹਦੇ 'ਚ ਸਾਰੀਆਂ ਟਾਈਲਸ ਵਗੈਰਾ ਠੀਕ ਕਰਵਾਉਣ ਵਾਲੀਆਂ, ਵਾਕ ਕਰਨ ਲੱਗਿਆ ਮੁਸ਼ਕਿਲ ਆਉਂਦੀ ਹੈ। ਉਹ ਸਾਡੇ ਨਾਲ ਪ੍ਰੋਮਿਸ ਕਰਕੇ ਗਏ ਕਿ ਜਲਦੀ ਤੋਂ ਜਲਦੀ ਕਰਵਾਵਾਂਗੇ ਤੇ ਸਾਨੂੰ ਉਮੀਦ ਹੈ ਕਿ ਜਿਸ ਤਰ੍ਹਾਂ ਅੱਗੇ ਉਹ ਜਲਦੀ ਤੋਂ ਜਲਦੀ ਸਾਡੇ ਸਾਰੇ ਕੰਮ ਕਰਵਾਉਂਦੇ ਰਹੇ ਆ, ਇਹ ਵੀ ਕਰਵਾਉਣਗੇ।